ਹਲੇ ਤੱਕ Thar ਵਾਲਾ ਉਹ ਮੁਲਜ਼ਮ ਕਾਬੂ ਨਹੀਂ ਕੀਤਾ ਜਿਸ ਦੇ ਵੱਲੋਂ ਦੋ ਸਕੀਆਂ ਭੈਣਾਂ ਨੂੰ ਕੁਚਲਿਆ ਗਿਆ। ਇਹ ਕਿਸੇ VIP ਵਿਅਕਤੀ ਦੀ Thar ਹੈ ਜਿਸ ਦੇ ਉੱਪਰ ਹਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ। ਥਾਣੇ ਦੇ ਬਾਹਰ, ਚੌਂਕੀ ਦੇ ਬਾਹਰ ਪਰਿਵਾਰ ਇਸ ਸਮੇਂ ਧਰਨੇ ਤੇ ਬੈਠ ਗਿਆ, ਸੜਕ ਜਾਮ ਕਰ ਦਿੱਤੀ ਹੈ।
ਸਾਨੂੰ ਨਹੀਂ ਪਤਾ ਕਿਹਦੀ ਗੱਡੀ ਹੈ, ਠੀਕ ਜਿਹਦੀ ਗੱਡੀ ਹੈਗੀ ਹੈ ਉਹ ICU 'ਚ ਹੈ।
यहाँ पे चौकी इंचार्ज मेरा मोबाइल तोड़ दिया, तब पुलिस वाला कहाँ गया था? पुलिस वाला यहाँ गुंडागर्दी करते हैं, शरेआम पैसे मांगते हैं।
ਦੇਖੋ, ਇਸ ਸਮੇਂ ਅਸੀਂ 45 ਸੈਕਟਰ ਦੀ ਪੁਲਿਸ ਚੌਂਕੀ ਦੇ ਬਾਹਰ ਹਾਂ, ਜਿੱਥੇ ਕਿ ਪਰਿਵਾਰ ਦੇ ਵੱਲੋਂ ਰੋਸ ਜਤਾਇਆ ਜਾ ਰਿਹਾ, ਕਿਉਂਕਿ ਹਲੇ ਤੱਕ Thar ਵਾਲਾ ਉਹ ਮੁਲਜ਼ਮ ਕਾਬੂ ਨਹੀਂ ਕੀਤਾ ਜਿਸ ਦੇ ਵੱਲੋਂ ਦੋ ਸਕੀਆਂ ਭੈਣਾਂ ਨੂੰ ਕੁਚਲਿਆ ਗਿਆ। ਇੱਕ ਕੁੜੀ ਦੀ ਮੌਤ ਹੋ ਗਈ ਤੇ ਦੂਜੀ ਇਸ ਸਮੇਂ ਬੱਤੀ ਹਸਪਤਾਲ ਦੇ ਵਿੱਚ ਇਲਾਜ ਅਧੀਨ ਆ। ਖਾਸ ਗੱਲ ਇਸ ਦੇ ਵਿੱਚ ਇਹ ਵੀ ਹੈ, ਇਸ Thar ਦੇ 16 ਦੇ ਕਰੀਬ ਚਲਾਨ ਹੋਏ ਹੋਏ ਨੇ। ਚੰਡੀਗੜ੍ਹ ਦੇ ਵਿੱਚ 16 ਦੇ ਕਰੀਬ ਚਲਾਨ ਹੋਣ ਗੱਡੀ ਦੇ, Thar ਦੇ, ਉਹ ਸੜਕਾਂ ਦੇ ਉੱਪਰ ਬੇਖੌਫ ਘੁੰਮ ਰਹੀ ਹੋਵੇ। ਇਸ ਦੇ ਲਈ ਪਰਿਵਾਰ ਇਹ ਖਦਸ਼ਾ ਜਤਾ ਰਿਹਾ ਕਿ ਇਹ ਕਿਸੇ VIP ਵਿਅਕਤੀ ਦੀ Thar ਹੈ ਜਿਸ ਦੇ ਉੱਪਰ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ, ਕੋਈ ਬੰਦਾ ਨਹੀਂ ਫੜਿਆ ਗਿਆ ਜਿਸ ਦੇ ਵੱਲੋਂ ਇਹ ਵਾਕਾ ਕੀਤਾ ਗਿਆ, ਇਹ ਹਾਦਸਾ ਕੀਤਾ ਗਿਆ। ਇਸ ਦੇ ਵਿੱਚ ਦੋ ਵਿਅਕਤੀ ਸੀ, ਦੋ ਮੁੰਡੇ ਸੀ ਤੇ ਇੱਕ ਕੁੜੀ ਸੀ ਉਸ Thar ਦੇ ਵਿੱਚ। ਤੇ ਇਹ ਵੀ ਪਰਿਵਾਰ ਨੇ ਕਿਹਾ ਕਿ ਕੋਈ ਹੋ ਸਕਦਾ ਕਿ ਨਸ਼ਾ ਕੀਤਾ ਪਿਆ ਹੋਵੇ। ਇੱਕ ਵਾਰ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ। ਥਾਣੇ ਦੇ ਬਾਹਰ, ਚੌਂਕੀ ਦੇ ਬਾਹਰ ਪਰਿਵਾਰ ਇਸ ਸਮੇਂ ਧਰਨੇ ਤੇ ਬੈਠ ਗਿਆ, ਸੜਕ ਜਾਮ ਕਰ ਦਿੱਤੀ ਹੈ। ਤਾਂ ਤਸਵੀਰਾਂ ਇਸ ਸਮੇਂ ਤੁਹਾਨੂੰ ਦਿਖਾ ਰਹੇ ਚੰਡੀਗੜ੍ਹ ਦੀਆਂ 45 ਸੈਕਟਰ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕਿ ਪੁਲਿਸ ਉਹਨਾਂ ਨੂੰ ਰੋਕਣ ਦਾ ਯਤਨ ਕਰ ਰਹੀ ਆ। ਪਰਿਵਾਰ ਇਸ ਸਮੇਂ ਧਰਨੇ ਤੇ ਬੈਠ ਗਿਆ, ਹੱਥਾਂ ਦੇ ਵਿੱਚ ਪੋਸਟਰ ਫੜੇ ਹੋਏ ਨੇ ਤੇ ਇਨਸਾਫ ਦੀ ਗੁਹਾਰ ਲਗਾਉਂਦਾ ਹੋਇਆ ਪਰਿਵਾਰ ਨਜ਼ਰ ਆ ਰਿਹਾ। ਤੇ ਸੜਕ ਬਿਲਕੁਲ 45 ਸੈਕਟਰ ਵਾਲੀ ਜੋ ਕਿ ਚੌਂਕੀ ਦੇ ਸਾਹਮਣੇ ਲੰਘਦੀ ਆ, ਉਸ ਨੂੰ ਪਰਿਵਾਰ ਨੇ ਬੰਦ ਕਰ ਦਿੱਤਾ, ਆਵਾਜਾਈ ਬਿਲਕੁਲ ਠੱਪ ਕਰ ਦਿੱਤੀ ਆ। ਕਾਫੀ ਸਮੇਂ ਤੋਂ ਇਹ ਹੰਗਾਮਾ ਜਿਹੜਾ ਇਸੇ ਤਰ੍ਹਾਂ ਚੱਲਦਾ ਹੋਇਆ ਨਜ਼ਰ ਆ ਰਿਹਾ। ਕੁਝ ਲੋਕ ਨੇ, ਪਰਿਵਾਰ ਦੇ ਲੋਕ ਨਜ਼ਰ ਆ ਰਹੇ ਨੇ, ਕੁਝ ਹੋਰ ਉਹਨਾਂ ਦੇ ਕਰੀਬੀ ਨੇ, ਮੁਹੱਲੇ ਦੇ ਲੋਕ ਨੇ ਜਿਹੜੇ ਕਿ ਕੀ ਕਹਿਣਾ ਚਾਹੁੰਦੇ ਨੇ ਇਨਸਾਫ ਦੇ ਲਈ?
इंसाफ चाहिए हमें, इंसाफ है भाई, इंसाफ चाहिए, बगैर इंसाफ के हम जाने के नहीं। 29 घंटे हो गए, अब तक बंदा आया नहीं, वो 29 घंटे हो गए।
पुलिस वाला कोई काम नहीं करते, हमारा मकान कब्जा करके इन्होंने मकान बेच दिया, बिकवा दिया। पुलिस वाले ने हमारे से पैसे मतलब कैश देने के लिए कहा था, हमने बैंक वाले को कैश नहीं दिए, लेकिन हमारा बैंक वाले को ये पुलिस वाले ने, नवीन कुमार पुलिस वाला जो है यहाँ चौकी इंचार्ज था, उन्होंने हमारा मकान खो लिया और SSP ने मेरे को भेजा था यहाँ पे, लेकिन SSP ने जब भेजा था हमारे को।
ਬਿਲਕੁਲ ਬਹੁਤ ਸਾਰੇ ਲੋਕ ਇਕੱਠੇ ਹੋਏ ਨੇ, ਤਸਵੀਰ ਤੁਹਾਨੂੰ ਦਿਖਾ ਦਿੰਦੇ ਇਸ ਸਮੇਂ, ਜਿੱਥੇ ਕਿ ਰੋਸ ਜਤਾਇਆ ਜਾ ਰਿਹਾ, ਪ੍ਰੋਟੈਸਟ ਹੋ ਰਿਹਾ, ਜਿੱਥੇ ਕਿ ਪਰਿਵਾਰ ਇਨਸਾਫ ਦੀ ਗੁਹਾਰ ਲਗਾ ਰਿਹਾ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਨੇ ਜਿਹੜੇ ਉਹ ਰੋਸ ਜਤਾਉਂਦੇ ਹੋਏ ਨਜ਼ਰ ਆ ਰਹੇ ਨੇ।
है।
ਤਸਵੀਰਾਂ ਨੇ ਜਿਹੜੀਆਂ ਇਸ ਸਮੇਂ 45 ਸੈਕਟਰ ਦੀਆਂ ਨੇ, ਜਿੱਥੇ ਕਿ ਚੰਡੀਗੜ੍ਹ ਪੁਲਿਸ ਦੇ ਖਿਲਾਫ ਨਾਅਰੇਬਾਜ਼ੀ ਹੁੰਦੀ ਨਜ਼ਰ ਆ ਰਹੀ ਹੈ। ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਨੇ ਜਿਹੜੇ ਉਹ ਇਕੱਠੇ ਹੋਏ ਹੋਏ ਨੇ। ਇਸ ਸਮੇਂ ਹੰਗਾਮਾ ਕੀਤਾ ਜਾ ਰਿਹਾ, ਸੜਕ ਬੰਦ ਕਰ ਦਿੱਤੀ ਆ, ਹੱਥ ਦੇ ਵਿੱਚ ਪੋਸਟਰ ਆ। ਜਿਹੜੀਆਂ ਕੁੜੀਆਂ ਨੂੰ Thar ਦੇ ਨਾਲ ਕੁਚਲਿਆ ਗਿਆ, ਇੱਕ ਕੁੜੀ ਦੀ ਉਸ ਦੇ ਵਿੱਚੋਂ ਮੌਤ ਹੋ ਗਈ ਹੈ ਤੇ ਦੂਜੀ ਇਸ ਸਮੇਂ ਗੰਭੀਰ ਜ਼ਖਮੀ ਆ, ਜਿਸ ਨੂੰ ਇਲਾਜ ਦੇ ਲਈ 32 ਸੈਕਟਰ ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਪਰਿਵਾਰ ਇਸ ਸਮੇਂ ਸਦਮੇ ਦੇ ਵਿੱਚ ਆ ਤੇ ਇਨਸਾਫ ਦੀ ਗੁਹਾਰ ਆ ਜਿਹੜੀ ਉਹ ਲਗਾਈ ਜਾ ਰਹੀ ਹੈ। ਇਹ ਹੰਗਾਮੇ ਦੀਆਂ ਤਸਵੀਰਾਂ ਜਿਹੜੀਆਂ 45 ਸੈਕਟਰ ਦੀਆਂ ਨਜ਼ਰ ਆ ਰਹੀਆਂ ਨੇ, ਜਿੱਥੇ ਕਿ ਪਰਿਵਾਰ ਇਸ ਸਮੇਂ ਧਰਨੇ ਤੇ ਬੈਠ ਗਿਆ। ਆਪਣੇ ਸਾਹਮਣੇ ਜਿਹੜਾ ਉਹਨਾਂ ਦਾ ਪਰਿਵਾਰ ਇਸ ਸਮੇਂ ਇਸ ਚੌਂਕੀ ਦੇ ਵਿੱਚ, ਇਸੇ ਚੌਂਕੀ ਦੇ ਵਿੱਚ ਸਵੇਰ ਤੋਂ Thar ਗੱਡੀ ਖੜੀ ਹੈ। ਜਿਹੜਾ ਮੁਲਜ਼ਮ ਜਿਹੜਾ Thar ਚਲਾ ਰਿਹਾ ਸੀ, ਉਹ ਹਲੇ ਤੱਕ ਕਾਬੂ ਨਹੀਂ ਕੀਤਾ ਗਿਆ। ਪੁਲਿਸ ਵੀ ਕਾਰਵਾਈ ਕਰ ਰਹੀ ਹੈ, ਕਹਿ ਰਹੀ ਹੈ ਕਿ ਅਸੀਂ ਜਾਂਚ ਕਰ ਰਹੇ ਹਾਂ। ਪਰਿਵਾਰ ਵੀ ਇਸ ਸਮੇਂ ਸਾਡੇ ਨਾਲ ਆ, ਸਵੇਰ ਤੋਂ ਹੀ ਭਾਵੁਕ ਹੋਇਆ ਪਿਆ। ਮੈਮ, ਕੋਈ ਹਾਲੇ ਤੱਕ ਕਾਰਵਾਈ ਹੋ ਰਹੀ ਹੈ?
30 घंटे हो गए, कुछ नहीं करा। क्या फायदा पुलिस का? ਪੁਲਿਸ ਦਾ ਸਾਲ ਥੋੜਾ ਸਾ।
ਤਾਂ ਇਹ ਪਰਿਵਾਰ ਹੈ ਜਿਹੜਾ ਸਮੇਂ ਨਜ਼ਰ। ਡੀਐਸਪੀ ਮੈਡਮ ਵੀ ਸਾਡੇ ਨਾਲ। ਮੈਡਮ, ਕੋਈ ਕਾਰਵਾਈ ਹੁਣ ਤੱਕ ਮੁਲਜ਼ਮ ਕਾਬੂ ਹੋਏ?
ਬਿਲਕੁਲ ਜੀ, ਬਿਲਕੁਲ ਬਿਲਕੁਲ, ਅਸੀਂ ਪੂਰੀ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਲਾਈਵ ਕਰ ਰਹੇ
ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਤੁਹਾਨੂੰ ਆਊਟਕਮ ਦੇਵਾਂਗੇ।
ਨਹੀਂ, Thar ਦੇ 16 ਚਲਾਨ ਔਨ ਰਿਕਾਰਡ ਮੈਂ ਕੱਢ ਕੇ ਦੇਖੇ ਨੇ, 10 ਚਲਾਨ ਘੱਟੋ ਘੱਟ ਡੇਂਜਰ ਡਰਾਈਵਿੰਗ ਦੇ ਨੇ।
ਹਾਂਜੀ, ਅਸੀਂ ਬਿਲਕੁਲ ਕੋਲ ਹੈਗੇ ਹਾਂ, ਠੀਕ, ਜਲਦ ਤੋਂ ਜਲਦ ਪਕੜ ਕੇ ਦਿਖਾਵਾਂਗੇ।
ਕਿਸੇ ਜਿਵੇਂ ਪਰਿਵਾਰ ਕਹਿ ਰਿਹਾ ਕਿਸੇ VIP ਬੰਦੇ ਦੀ ਗੱਡੀ ਹੈ ਇਹ, ਕਿਸੇ VIP
ਕਿਹਦੀ? ਕਿਉਂ, ਕਿਹਦੀ ਗੱਡੀ ਹੈ? ਕਿਹਦੀ ਗੱਡੀ ਹੈ?
Thar ਜਿਹੜੀ Thar ਪਰਿਵਾਰ ਕਹਿ ਰਿਹਾ ਕਿਸੇ VIP ਬੰਦੇ
ਬਈ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਸਾਨੂੰ ਨਹੀਂ ਪਤਾ ਕਿਹਦੀ ਗੱਡੀ ਹੈ। ਠੀਕ, ਜਿਹਦੀ ਗੱਡੀ ਹੈਗੀ ਹੈ ਉਹ ਆਈਸੀਯੂ ਚ ਹੈ। ਠੀਕ, ਉਸ ਤੋਂ ਅੱਗੇ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਨਹੀਂ, ਜਿਹਦੀ ਗੱਡੀ ਆਈਸੀਯੂ ਦੇ ਵਿੱਚ ਆ,
ਉਹ ਤਾਂ ਬਜ਼ੁਰਗ ਆਦਮੀ ਹੈ।
ਇਹ ਗੱਡੀ ਕੌਣ ਚਲਾ ਰਿਹਾ ਸੀ ਹੁਣ ਤੱਕ ਪਤਾ ਲੱਗਿਆ?
ਜਿਸ ਬੰਦੇ, ਮੈਨੂੰ ਨਹੀਂ ਪਤਾ ਹਲੇ, ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਤੁਹਾਨੂੰ ਅਪਡੇਟ ਦੇਵਾਂਗੇ।
ਇਹ Thar ਮਿਲੀ ਕਿੱਥੋਂ ਆ?
ਅਪਡੇਟ
ਹਾਲ ਪਲੀਜ਼ ਮੈਂ ਇੱਕ ਵੀ Thar ਮਿਲੀ ਕਿੱਥੋਂ ਆ, ਕਿੱਥੋਂ ਬਰਾਮਦ?
ਕੋ ਦੱਸ ਦਾਂਗੇ ਤੁਹਾਨੂੰ, ਇਨਵੈਸਟੀਗੇਸ਼ਨ ਚ ਅਪਡੇਟ ਕਰਾਂਗੇ, ਤੁਹਾਨੂੰ ਪੋਜ਼ਿਟਿਵ ਅਪਡੇਟ ਕਰਾਂਗੇ।
ਬਿਲਕੁਲ ਬਿਲਕੁਲ, ਤਾਂ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ ਤੇ ਦੂਜੇ ਪਾਸੇ ਮੈਡਮ ਵੀ ਕਹਿ ਰਹੇ ਨੇ ਕਿ ਅਸੀਂ ਕਾਰਵਾਈ ਕਰ ਰਹੇ ਹਾਂ, ਜਲਦ ਤੁਹਾਨੂੰ ਅਪਡੇਟ ਦਵਾਂਗੇ। 16 ਦੇ ਕਰੀਬ ਇਸ Thar ਦੇ ਚਲਾਨ ਹੋਏ ਹੋਏ ਨੇ। ਜਦੋਂ 3-4 ਚਲਾਨ ਹੋ ਜਾਂਦੇ ਨੇ ਚੰਡੀਗੜ੍ਹ ਦੇ ਵਿੱਚ ਤਾਂ ਚੰਡੀਗੜ੍ਹ ਪੁਲਿਸ ਉਹਨਾਂ ਵਹੀਕਲਾਂ ਨੂੰ ਬੌਂਡ ਕਰ ਦਿੰਦੀ ਆ। ਪਰ ਇਹ ਵੀ ਹੈਰਾਨੀਜਨਕ ਜਿਹੜਾ ਖੁਲਾਸਾ ਹੋਇਆ ਕਿ 16 ਚਲਾਨ ਹੋਏ ਹੋਣ ਇੱਕ ਗੱਡੀ ਦੇ, ਉਹ ਚੰਡੀਗੜ੍ਹ ਦੀਆਂ ਸੜਕਾਂ ਤੇ ਬੇਖੌਫ ਉਹ Thar ਘੁੰਮ ਰਹੀ ਹੋਵੇ, ਜਿਸ ਨੇ ਇੱਕ ਜਵਾਨ ਕੁੜੀ ਦੀ ਜਾਨ ਲੈ ਲਈ ਤੇ ਦੂਜੀ ਗੰਭੀਰ ਜ਼ਖਮੀ ਹੈ ਜਿਸ ਦਾ ਇਲਾਜ ਚੱਲ ਰਿਹਾ। ਤਾਂ ਇਸ ਸਮੇਂ ਇੱਕ ਵਾਰ ਫਿਰ ਤਸਵੀਰ ਤੁਹਾਨੂੰ ਦਿਖਾ ਦਿੰਦੇ ਹਾਂ, ਸੜਕ ਬਿਲਕੁਲ ਪਰਿਵਾਰ ਦੇ ਵੱਲੋਂ ਬੰਦ ਕਰ ਦਿੱਤੀ ਗਈ ਹੈ। ਹੰਗਾਮਾ ਚੰਡੀਗੜ੍ਹ ਦੇ 45 ਸੈਕਟਰ ਦੇ ਵਿੱਚ ਹੋ ਰਿਹਾ ਤੇ ਪਰਿਵਾਰ ਕਹਿ ਰਿਹਾ ਕਿ ਸਾਨੂੰ ਇਨਸਾਫ ਨਹੀਂ ਮਿਲਿਆ ਤੇ ਇਨਸਾਫ ਦੀ ਗੁਹਾਰ ਆ ਜਿਹੜੀ ਉਹ ਇਸ ਸਮੇਂ ਪਰਿਵਾਰ ਲਗਾਉਂਦਾ ਹੋਇਆ ਨਜ਼ਰ ਆ ਰਿਹਾ। ਸਾਹਮਣੇ ਦੀ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ ਇੱਕ ਵਾਰ, ਜਿਹੜਾ ਪਰਿਵਾਰ ਆ ਜਿਹੜਾ ਉਹ ਇਨਸਾਫ ਲਈ ਧਰਨੇ ਤੇ ਬੈਠਿਆ ਹੋਇਆ ਤਾਂ ਇਨਸਾਫ ਦੀ ਮੰਗ ਆ ਜਿਹੜੀ ਕਰਦਾ ਹੋਇਆ ਨਜ਼ਰ ਆਇਆ। ਇਹ ਸਾਹਮਣੇ ਦੋ ਕੁੜੀਆਂ ਸੀ ਜਿਨ੍ਹਾਂ ਦੇ ਨਾਲ ਇਹ ਘਟਨਾ ਵਾਪਰਿਆ। ਇਹ ਕੁੜੀ ਦੀ ਮੌਤ ਹੋ ਗਈ ਤੇ ਦੂਜੀ ਹਸਪਤਾਲ ਦੇ ਵਿੱਚ ਇਲਾਜ ਅਧੀਨ ਆ ਤੇ ਦੋਵੇਂ ਕੁੜੀਆਂ ਦੇ ਨਾਲ ਇਹ ਹਾਦਸਾ ਜਿਹੜਾ ਉਹ ਵਾਪਰਿਆ ਸੀ। ਤਾਂ ਇਸੇ ਲਈ ਤਾਂ ਪਰਿਵਾਰ ਜਿਹੜੇ ਸਮਰਥਕ ਨੇ ਉਹ ਇਨਸਾਫ ਦੀ ਗੁਹਾਰ ਲਗਾਉਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਹੰਗਾਮਾ, ਚੰਡੀਗੜ੍ਹ ਪੁਲਿਸ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਆ। 45 ਸੈਕਟਰ ਚੌਂਕੀ ਦੀਆਂ ਇਹ ਤਸਵੀਰਾਂ ਨੇ। ਸਾਹਮਣੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਬਲ ਵੀ ਲਗਾਇਆ ਗਿਆ। ਤਾਂ ਦੇਖ ਸਕਦੇ ਹੋ ਕਿ ਜਿਹੜੇ ਵਹੀਕਲ ਨੇ ਉਹ ਹੁਣ ਵਾਪਸ ਮੋੜੇ ਜਾ ਰਹੇ ਨੇ, ਕਿਉਂਕਿ ਪਰਿਵਾਰ ਦੇ ਵੱਲੋਂ ਧਰਨਾ ਲਗਾਇਆ ਗਿਆ ਤੇ ਧਰਨੇ ਦੇ ਉੱਤੇ ਪਰਿਵਾਰ ਬੈਠਾ ਹੈ, ਸਮਰਥਕ ਉਹਨਾਂ ਦੇ ਬੈਠੇ ਨੇ, ਤਾਂ ਇਨਸਾਫ ਦੀ ਮੰਗ ਕਰਦੇ ਹੋਏ ਨਜ਼ਰ ਆ ਰਹੇ ਨੇ। ਸਾਹਮਣੇ ਉਹ Thar ਗੱਡੀ ਦੀ ਤਸਵੀਰ ਵੀ ਤੁਹਾਨੂੰ ਦਿਖਾ ਦਿੰਦੇ ਆ, ਜਿਹੜੀ ਸਾਹਮਣੇ Thar ਖੜੀ ਆ ਇਸ ਚੌਂਕੀ ਦੇ ਅੰਦਰ, ਜਿਸ Thar ਦੇ ਵੱਲੋਂ ਦੋਵੇਂ ਕੁੜੀਆਂ ਨੂੰ ਕੁਚਲਿਆ ਗਿਆ। ਤਾਂ ਹੁਣ ਪੁਲਿਸ ਵਾਲੇ ਹੁਣ ਟ੍ਰੈਫਿਕ ਨੂੰ ਪਿੱਛੇ ਮੋੜਨ ਲੱਗ ਪਏ ਨੇ। ਇਹ ਤਸਵੀਰ ਜਿਹੜੀ ਇਸ ਸਮੇਂ 45 ਸੈਕਟਰ ਦੀ ਆ। ਉਸ ਕੁੜੀ ਦੀ ਉਮਰ 20 ਸਾਲ ਦੇ ਕਰੀਬ ਸੀ, ਜਿਹੜੀ ਇਸ ਸਮੇਂ ਜ਼ਖਮੀ ਆ, ਉਹਦੀ 17 ਸਾਲ ਦੇ ਕਰੀਬ ਸੀ। ਦੋਵੇਂ ਕੁੜੀਆਂ ਜਿਹੜਾ 45 ਸੈਕਟਰ ਦਾ ਕਾਲਜ ਆ, ਦੇਵ ਸਮਾਜ ਕਾਲਜ, ਉਸ ਦੇ ਵਿੱਚੋਂ ਬਾਹਰ ਨਿਕਲ ਰਹੀਆਂ ਸੀ, ਜਦੋਂ ਕਿ ਇੱਕ ਓਵਰ ਸਪੀਡ Thar ਆਉਂਦੀ ਆ, ਜੋ ਕਿ ਮਸਤੀ ਦੇ ਵਿੱਚ ਹੁੰਦੇ ਨੇ। ਪਰਿਵਾਰ ਨੇ ਤਾਂ ਇਹ ਵੀ ਕਿਹਾ ਕਿ ਉਹਨਾਂ ਨੇ ਕੋਈ ਨਸ਼ਾ ਕੀਤਾ ਹੋਇਆ ਸੀ, ਤਾਂ ਉਹਨਾਂ ਨੇ ਨਹੀਂ ਦੇਖਿਆ, ਸੜਕ ਤੇ ਖੜੀਆਂ ਸਾਡੀਆਂ ਧੀਆਂ ਨੂੰ ਕੁਚਲ ਕੇ ਰੱਖ ਦਿੱਤਾ ਹੈ।
मेरी बात सुनो, लेकिन यहाँ पे गुंडागर्दी बहुत है। यहाँ पे पुलिस वाले हमारे मोबाइल, एसएसपी ने हमें यहाँ पे भेजा था चौकी में, हमारे बैंक वाले ने मिल के, नवीन कुमार ऐसे यहाँ पे चौकी इंचार्ज, मेरा मोबाइल तोड़ दिया। तब पुलिस वाला कहाँ गया था? मेरा धक्का मुक्का मारा, उस टाइम पुलिस वाला कहाँ गया था? पुलिस वाला यहाँ गुंडागर्दी करता है, सरेआम पैसे मांगते हैं। बताओ हम लोग क्या करें, गरीब आदमी है। हमारा मकान कब्जा करवा दिया पुलिस वाले ने, बल्कि 2 लाख रुपया बैंक वाले को दे दिया, तब भी कब्जा करवा दिया नवीन कुमार ने, यहाँ चौकी इंचार्ज ने। नवीन कुमार मुर्दाबाद, मुर्दाबाद, मुर्दाबाद।
ਵੀ ਗੰਭੀਰ ਇਲਜ਼ਾਮ ਲਗਾ ਰਹੀ ਹੈ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ, ਸਾਡੇ ਘਰ ਤੇ ਕਬਜ਼ਾ ਹੋਇਆ ਤੇ ਮੇਰਾ ਮੋਬਾਈਲ ਆ ਜਿਹੜਾ ਉਹ ਤੋੜਿਆ ਗਿਆ। ਕਿਤੇ ਨਾ ਕਿਤੇ ਲੋਕਾਂ ਦਾ ਗੁੱਸਾ ਉਹ ਜ਼ਰੂਰ ਕਈ ਵਾਰ ਨਿਕਲਦਾ ਜਦੋਂ ਇਸ ਤਰ੍ਹਾਂ ਦੇ ਕੋਈ ਪ੍ਰੋਟੈਸਟ ਹੁੰਦੇ ਨੇ, ਧਰਨੇ ਹੁੰਦੇ ਨੇ। ਤਾਂ ਇਨਸਾਫ ਦੀ ਮੰਗ ਕਰਦੇ ਹੋਏ ਨਜ਼ਰ ਆ ਰਹੇ। ਇੱਕ ਵਾਰ ਤਸਵੀਰ ਮੈਂ ਤੁਹਾਨੂੰ ਦਿਖਾ ਦਿੰਦੇ ਆ ਤੇ ਦੂਜੇ ਪਾਸੇ ਦੀ ਤਸਵੀਰ ਆ ਜਿਹੜੀ ਕੀ ਨਜ਼ਰ ਆ ਰਹੀ ਹੈ। ਤਾਂ ਪੁਲਿਸ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਜਿਹੜੀਆਂ ਤਸਵੀਰਾਂ ਨੇ ਜਿਹੜੀਆਂ ਇਸ ਸਮੇਂ ਨਜ਼ਰ ਆ ਰਹੀਆਂ ਅੱਜ।
मेरा यहाँ कोई सुनवाई नहीं होता गरीबों का, पैसा चढ़ जाता है। हाँ, पैसा चढ़ जाता
ਤਾਂ ਸਾਹਮਣੇ ਪੁਲਿਸ ਦੇ ਮੁਲਾਜ਼ਮ ਸਮਝਾਉਣ ਦੀ ਕੋਸ਼ਿਸ਼ ਕਰ ਰਹੇ। ਜਿਹੜੀਆਂ ਤਸਵੀਰਾਂ ਜਿਹੜੀਆਂ ਇਸ ਸਮੇਂ ਨਜ਼ਰ ਆ ਰਹੀਆਂ ਨੇ, ਜਿਹੜੀਆਂ ਅਧਿਕਾਰੀ ਨੇ ਜਿਹੜੇ ਪਰਿਵਾਰ ਨੂੰ ਮਨਾ ਰਹੇ ਨੇ ਕਿ ਤੁਸੀਂ ਪੋਸਟਮਾਰਟਮ ਦੇ ਲਈ ਰਾਜੀ ਹੋ ਜਾਓ ਜਾਂ ਫਿਰ ਇਸ ਤਰ੍ਹਾਂ ਧਰਨਾ ਨਾ ਬਲੌਕ ਕਰੋ। ਤਸਵੀਰ ਵੀ ਤੁਹਾਨੂੰ ਇੱਕ ਵਾਰ ਫਿਰ ਦਿਖਾ ਦਿੰਦੇ ਹਾਂ ਕਿਸ ਤਰ੍ਹਾਂ ਦੇ ਹਾਲਾਤ ਨੇ ਜਿਹੜੇ 45 ਸੈਕਟਰ ਦੇ ਬਾਹਰ ਨੇ। ਤਾਂ ਪੁਲਿਸ ਵੱਡੀ ਗਿਣਤੀ ਦੇ ਵਿੱਚ ਪਹੁੰਚੀ ਆ ਤੇ ਲੋਕਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਤੁਸੀਂ ਧਰਨਾ ਨਾ ਬਲੌਕ ਕਰੋ, ਸੜਕ ਨਾ ਜਾਮ ਕਰੋ। ਹੰਗਾਮਾ ਜਿਹੜਾ ਕਈ ਘੰਟੇ ਤੋਂ ਹੋ ਰਿਹਾ, ਸਵੇਰ ਤੋਂ ਹੀ ਜਿਹੜਾ ਪਰਿਵਾਰ ਕਹਿ ਰਿਹਾ ਕਿ ਇਨਸਾਫ ਦੀ ਮੰਗ ਕਰ ਰਿਹਾ ਤੇ ਦੂਜੇ ਪਾਸੇ ਚੌਂਕੀ ਦੇ ਵਿੱਚ 3-4 ਘੰਟੇ ਹੋ ਗਏ ਇਹਨਾਂ ਦਾ ਪਰਿਵਾਰ ਦੇ ਮੈਂਬਰ ਤੇ ਕੁਝ ਸਮਰਥਕ ਇਸ ਥਾਂ ਦੇ ਉੱਤੇ ਮੌਜੂਦ ਨੇ, ਜਿਹੜੇ ਕਿ ਮੰਗ ਕਰ ਰਹੇ ਨੇ ਕਿ ਉਸ ਡਰਾਈਵਰ ਦੇ ਚਾਲਕ ਨੂੰ ਗ੍ਰਿਫਤਾਰ ਕੀਤਾ ਜਾਵੇ। ਤਾਂ ਦੋ ਦੋ ਸਕੀਆਂ ਭੈਣਾਂ ਨੂੰ Thar ਨੇ ਕੁਚਲਿਆ, ਉਹ Thar ਪੁਲਿਸ ਨੇ ਚੌਂਕੀ ਦੇ ਵਿੱਚ ਲਿਆਂਦੀ ਆ, ਪਰ ਹਲੇ ਤੱਕ ਉਹ ਡਰਾਈਵਰ ਕਾਬੂ ਦੇ ਵਿੱਚ ਨਹੀਂ ਆਇਆ। ਇਸੇ ਕਰਕੇ ਲੋਕਾਂ ਦੇ ਵਿੱਚ ਰੋਸ ਆ, ਪਰਿਵਾਰ ਦੇ ਵਿੱਚ ਰੋਸ ਆ। ਤਾਂ ਇਹ ਤਸਵੀਰ ਆ ਜਿਹੜੀ ਚੌਂਕੀ ਦੇ ਬਾਹਰ ਦੀ ਆ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਇਕੱਠੇ ਹੋ ਕੇ ਹੰਗਾਮਾ ਕਰਦੇ ਹੋਏ ਨਜ਼ਰ ਆ ਰਹੇ ਨੇ। ਸਾਥੀ ਸ਼ਮਸ਼ੇਰ ਸਿੰਘ ਦੇ ਨਾਲ ਕੁਲਦੀਪ ਸਿੰਘ ਪੂੜੇ, Rozana Spokesman TV, Chandigarh.